ਉਹਨਾਂ ਨੇ Gurbani ਦੀ ਸਟੱਡੀ ਨਹੀਂ ਕੀਤੀ। ਜਦੋਂ ਉਹ ਕਰ ਲੈਣਗੇ, ਉਹ ਗੱਲ ਤਾਂ ਉਹਨਾਂ ਦੇ ਵਿੱਚ ਵੀ ਇਹੀ ਲਿਖੀ ਹੋਈ ਹੈ, ਅਰਥ ਬਦਲਦੇ ਉਹਦੇ ਨਾ, ਉਹ ਤਾਂ ਭਰੋਸਾ ਹੀ ਨਹੀਂ ਹੋਇਆ ਇਹਨਾਂ ਨੂੰ, ਕਿਉਂਕਿ ਅਕਲ ਦਾ ਭਾਂਡਾ ਨਹੀਂ ਵਧਿਆ। ਆਪਣੀ ਅਕਲ ਨਾਲ ਉਹਨੂੰ ਸਮਝਣ ਨੂੰ ਫਿਰਦੇ ਨੇ, ਜਿਵੇਂ ਆਪਣੀ ਅਕਲ ਨਾਲ ਅਸੀਂ ਚੰਡੀ ਦੀ ਵਾਰ ਨੂੰ ਸਮਝਣ ਨੂੰ ਫਿਰਦੇ ਸੀ, ਬਿਲਕੁਲ ਨਹੀਂ ਸਮਝ ਸਕਦੇ। ਚੰਡੀ ਦੀ ਵਾਰ ਦਾ ਗ੍ਰੰਥ ਲਿਖਿਆ ਗਿਆ ਆਦਿ Guru Granth Sahib ਤੇ ਬਾਅਦ। ਆਦਿ ਨੂੰ ਪਹਿਲਾਂ ਪੜ੍ਹ ਕੇ ਸਮਝ ਕੇ ਹੀ ਉਹ ਸਮਝ ਆਉਂਦੀ ਹੈ। ਇਹ ਲੜਾਈ ਆਦਿ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ। ਲੜਾਈ ਤਾਂ ਆਦਿ ਦੇ ਵਿੱਚ ਸ਼ੁਰੂ ਹੋਈ ਹੈ, ਸਾਰੀ ਲੜਾਈ ਹੋਈ ਹੈ 12 ਕਾਇਦੇ ਚੰਡੀ ਦੀ ਵਾਰ ਹੈ, 22 ਵਾਰਾਂ Guru Granth Sahib ਦੇ ਵਿੱਚ ਨਹੀਂ ਹੈ। ਉਹ ਕੀ ਹੈ? ਉਹੀ ਹੈ, ਉਹੀ ਉਹ ਹੈ। ਉਹ ਵੀ ਹਮਲੇ ਵਾਰ ਕੀਤੇ ਨੇ ਸਾਰੇ ਧਰਮਾਂ ਤੇ, ਇਹ ਵੀ ਵਾਰ ਕਰਦੀ ਹੈ। ਇਹ ਜਾਣੀ ਗਿਆਨ ਚਰਚਾ ਜਿਹੜੇ ਆਮ ਲੋਕ ਕਰਦੇ ਨੇ ਸੰਸਾਰ 'ਚ, ਉਹ ਗੱਲ ਦਿਖਾਈ ਹੋਈ ਹੈ। ਉਹ ਹਮਲਾ ਕੀਤਾ ਹੋਇਆ, ਉਹ ਵੀ ਉਹ ਲਿਖ ਕੇ ਕੀਤਾ ਹੋਇਆ। ਇਹੀ ਆਪਣੇ ਕੀਤੇ ਵੀ ਸੀ, ਚਰਚਾ ਕੀਤੀ ਸੀ ਜਾ ਕੇ, ਜਿਹੜੀ 12 ਲਿਖੀਆਂ ਨੇ, ਇਹ ਚਰਚਾ ਕੀਤੀ ਹੋਈ ਆ ਗੁਰੂਆਂ ਦੀ, ਜਾ ਕੇ ਲੋਕਾਂ ਨਾਲ ਸਵਾਲ ਕੀਤੇ ਹੋਏ ਨੇ, ਉਹਨਾਂ ਦੇ ਜਵਾਬ ਕੋਈ ਨਹੀਂ ਦਿੱਤੇ ਉਹਨਾਂ ਨੇ। ਉਹ ਲਿਖ ਕੇ ਦੇ ਕੇ ਵੀ ਪੜ੍ਹਦੇ ਰਹੋ, ਇਹਨਾਂ ਨੇ ਜਵਾਬ ਇਹਦਾ ਸਾਡਾ ਤੁਹਾਨੂੰ ਭਰੋਸਾ ਹੋ ਜੂ ਵੀ Gurbani ਦੇ ਖਿਲਾਫ ਨਹੀਂ ਉਹਨੇ ਬੋਲਣਾ, ਜਿਵੇਂ ਮੇਰੇ ਖਿਲਾਫ ਨਹੀਂ ਬੋਲਦੇ, ਲੋਕਾਂ ਨੂੰ ਤਾਂ ਜਦੋਂ ਵੀ ਝੂਠੇ ਨੇ, ਹੋ ਗਿਆ ਨਾ, ਟੁੱਟੀ ਜਾਂਦੇ ਲੋਕ ਰੋਜ਼ ਵੀ ਜਵਾਬ ਦੇਣ। ਧਰਮ ਦਾ ਲੋਕਾਂ ਨੂੰ ਗਿਆਨ ਹੀ ਨਹੀਂ ਸੀ, ਹੁਣ ਲੋਕਾਂ ਨੂੰ ਗਿਆਨ ਹੋ ਗਿਆ। ਹੁਣ ਹੋਰ ਉੱਪਰ ਉੱਪਰਲੇ ਉੱਠ ਖੜੇ ਜਿਹਨਾਂ 'ਚ ਮੌਲਵੀ ਸਾਰੇ ਉੱਠ ਖੜੇ, ਆਪਾਂ ਨੂੰ ਗਿਆਨ ਹੋ ਗਿਆ ਕਿ ਛਾ ਜਾਓ ਤੇ ਇਸਲਾਮ ਛਾ ਜਾਵੇ ਸਾਰਿਆਂ ਤੇ, ਇਹ ਤੋਂ ਵਧੀਆ ਸਾਨੂੰ ਮੌਕਾ ਨਹੀਂ ਮਿਲਣਾ।
ਚੁੱਪ ਵੀ ਸਹਿਣ ਤੇ ਹੁੰਦੀ ਹੈ।
ਇਮਾਨਦਾਰ ਆਦਮੀ ਨੂੰ ਕਦੇ ਮੌਕਾ ਮਿਲਣਾ, ਸੁਣਦਾ ਕੌਣ ਹੈ ਗੱਲ, ਜੋ ਇਕੱਠੇ ਹੋ ਜਾਣ, ਉਹ ਵੀ ਬੋਲਣ, ਉਹ ਵੀ ਬੋਲਣ। ਆਪਣੀ ਸਾਡੇ ਮੂਹਰੇ ਸਿੱਖ ਤਾਂ ਬੋਲਦੇ ਨਹੀਂ, ਹਿੰਦੂ ਵੀ ਨਹੀਂ ਬੋਲਦੇ। ਜਿਹੇ ਜਿਹੇ ਬੋਧੀਆਂ 'ਚ ਵੀ ਹੋ ਜਾਣ, ਹਜ਼ਾਰਾਂ ਲੱਖਾਂ ਆਦਮੀਆਂ ਦੇ ਵਿੱਚ ਬੋਲੀਏ ਬੈਠ ਕੇ, ਕਰੋੜਾਂ ਆਦਮੀ ਇਕੱਠੇ ਹੋ ਜਾਣਗੇ ਉੱਥੇ ਬੋਲੀਏ, ਦੂਏ ਨੇ ਤਾਂ ਲੱਭਣੇ ਨਹੀਂ ਉੱਥੇ, ਦੂਆ ਨਹੀਂ ਲੱਭਣਾ। ਆਮ ਲੋਕਾਂ ਨੇ ਗੱਲ ਹੈ, ਉਹ ਇੱਥੇ ਤਾਂ ਲੱਖ ਆਦਮੀ ਇਕੱਠਾ ਕਰ ਦੋ, ਬਾਦਲ ਕਰਦਾ ਤਾਂ ਬੱਲੇ ਬੱਲੇ ਹੋ ਜਾਂਦੀ ਹੈ। ਸਾਡੇ ਕੋਲ ਸਾਰੀ ਵਰਲਡ ਹੈ, ਇਹਦਾ ਗੱਲ ਤਾਂ ਕਹਿਣਗੇ 2 ਕਰੋੜ ਆਦਮੀ ਇਕੱਠਾ, ਸਾਰੇ ਭੀੜਾਂ ਹੀ ਭੀੜਾਂ ਦਿਖਾਉਣ ਲੱਗ ਜਾਣ ਟੀਵੀਆਂ ਤੇ। ਜਿੰਨੇ ਮੁਲਕ ਨੇ ਮੁਸਲਮਾਨਾਂ ਦੇ, ਉਹ ਤਾਂ ਆਪਣੇ ਨਾਲੇ ਨੇ, ਬੋਧੀ ਆਪਣੇ ਨਾਲ ਨੇ, ਚੀਨ ਵਾਲੇ ਆਪਣੇ ਨਾਲ ਨੇ, ਓਬਾਮਾ ਆਪਣੇ ਨਾਲ ਹੈ, ਦੂਆ ਆਪਾਂ ਦੇ ਖਿਲਾਫ ਹੈ ਟਰੰਪ। ਜਿਹੜਾ ਅਮੀਰ ਧੜਾ ਹੈ ਉਹਨੇ ਸਾਡੇ ਖਿਲਾਫ ਹੋਣਾ ਹੁਣ, ਕਿਉਂਕਿ ਉਹਦਾ ਪੈਸਾ ਅਸੀਂ ਨਹੀਂ ਛੱਡਣਾ ਉਹਦੇ, ਉਹਨਾਂ ਨੂੰ ਪਤਾ ਮਾਇਆ ਇਕੱਠੀ ਕਰਕੇ ਦੇਵੇ ਵੀ ਕਬਰ ਤੁਹਾਨੂੰ ਬਖਸ਼ਦਾ, ਇਹਨਾਂ ਨੂੰ ਬਖਸ਼ਣਗੇ ਤੈਨੂੰ ਨਹੀਂ, ਇਹਨਾਂ ਨੂੰ ਪਤਾ ਵਿਸ਼ਵਾਸ ਪੂਰ ਨਹੀਂ ਬਣਨੀ, ਇਹਨਾਂ ਕੋਲ ਜਾਣਾ ਹੀ ਨਹੀਂ।
ਉਹੀ
ਇਹਨਾਂ ਨੇ ਕਹਿਣਾ ਵੀ ਅਸੀਂ ਕਿਹੜਾ ਆਪਣੇ ਖਾਤਰ ਮੰਗਦੇ ਹਾਂ। ਭਾਈ ਤੁਸੀਂ ਆਪਣਾ ਜੀਵਨ ਸਫਲਾ ਕਰੋ, ਛੱਡੋ ਮਾਇਆ ਦਾ ਖਹਿੜਾ। ਅਸੀਂ ਤਾਂ ਆਹੀ ਕਹਿੰਦੇ ਜੀਵਨ ਸਫਲਾ ਕਰ ਲਓ, ਤੁਸੀਂ ਵੀ ਕੀ ਕਰਨਾ ਹੈ ਇਹ ਦੱਸੋ। ਤੁਹਾਨੂੰ ਨਹੀਂ ਮੰਨਦੇ ਤਾਂ ਜਵਾਬ ਕੀ ਦੇਣਗੇ? ਅਸੀਂ ਆਪਣੇ ਵਾਸਤੇ ਮੰਗਦੇ ਹਾਂ ਵੀ ਜੇ ਪਾਪ ਕੀਤੇ ਨੇ ਤਾਂ ਲੋ, ਕਾਰੂ ਬਾਦਸ਼ਾਹ ਨੇ 40 ਗਜ ਦਿੱਤੇ ਨਹੀਂ, ਤੁਸੀਂ ਦੇ ਦਿਓ, ਫਿਰ ਦੇਖਿਓ ਆਨੰਦ ਕਿਹੋ ਜਿਹਾ ਸੁੱਖ ਹੈ, ਤਸੱਲੀ ਹੁੰਦੀ, ਉਹ ਜ਼ਿਆਦਾ ਹਵਾ ਚੱਲ ਪੈਂਦੀ ਹੈ, ਸਾਰੀ ਦੇ ਦਿੰਦੇ ਨੇ। ਇਹ ਦੋਏ ਅਵਤਾਰ ਨੇ ਰੁੱਦਰ, ਜਿਹਨਾਂ ਨੇ ਪਲਟਾ ਦਿੱਤਾ ਵਰਲਡ ਨੂੰ, ਸਭ ਤੋਂ ਪਹਿਲਾਂ ਗਿਆਨ ਇਹਨਾਂ ਨੂੰ ਹੋਇਆ। ਦੱਤ ਸ਼ਿਵ ਜੀ ਦੱਤ ਦਾ ਅਵਤਾਰ ਹੈ। ਦੱਤਾਤਰੈ, ਦੱਤਾ ਉਹ ਦੱਤ ਨੂੰ ਸਾਰੇ ਹੀ ਮੰਨਦੇ ਨੇ। ਤ੍ਰੈ ਦਾ ਮਤਲਬ ਹੈ ਆ ਜਿਹੜੇ ਨਾ ਵਿਸ਼ਨੂੰ, ਬ੍ਰਹਮਾ ਔਰ ਸ਼ਿਵ ਤਿੰਨੇ ਦੱਤ ਨੂੰ ਮੰਨਦੇ ਨੇ, ਕਿਉਂਕਿ ਪਹਿਲਾ ਅਵਤਾਰ ਹੈ। ਉਹ ਤੋਂ ਦੱਤ ਤੋਂ ਬਾਅਦ ਤਿੰਨ ਪ੍ਰਣਾਲੀਆਂ ਸ਼ੁਰੂ ਹੋਈਆਂ ਨੇ। ਉਹ ਜਿਹੜੀਆਂ ਤਿੰਨ ਪ੍ਰਣਾਲੀਆਂ ਦੱਤ ਤੋਂ ਬਾਅਦ ਨੇ, ਇਹਨਾਂ ਦਾ ਖਾਤਮਾ ਪਾਰਸਨਾਥ ਨੇ ਕੀਤਾ। ਫਿਰ ਉੱਥੇ ਲਿਖੀਆਂ ਹੋਈਆਂ ਨੇ ਸਭ ਕੁਝ, ਕਿਵੇਂ ਕਿੱਥੋਂ ਦੱਤ ਤੋਂ ਪੈਦਾ ਹੋਇਆ ਬ੍ਰਹਮ ਗਿਆਨ, ਫਿਰ ਕਿਵੇਂ ਖਤਮ ਹੋਇਆ, ਕਿਹਨਾਂ ਨੇ ਕੀਤਾ, ਇਹ ਬ੍ਰਹਮਾ ਵਿਸ਼ਨੂੰ ਸ਼ਿਵ ਨੇ ਕੀਤਾ। ਇੱਥੋਂ ਬਣੇ ਨੇ 1 ਤੋਂ 3। ਉਹ ਹੀ ਓੰਕਾਰ ਦਾ ਮੰਦਰ ਹੈ ਉੱਥੇ ਹੀ, ਦੱਤ ਦਾ, ਉਹ ਤ੍ਰੈ ਦਾ, ਦੱਤਾਤਰੈ ਦਾ ਮੰਦਰ ਹੈ ਓੰਕਾਰ ਦਾ, ਜਿੱਥੇ ਹੈ ਉੱਥੋਂ ਇੱਕ ਓੰਕਾਰ ਚੱਲਿਆ ਦੱਤ ਤੋਂ ਹੀ। ਉਹ ਦੋਏ ਸ਼ਿਵ ਦੇ ਰੁਦਰ ਅਵਤਾਰ ਨੇ, ਹੋਰ ਕੋਈ ਦੂਆ ਵਿਸ਼ਨੂੰ ਦਾ ਅਵਤਾਰ ਨਹੀਂ ਹੋਇਆ। ਇਹ ਜਾ ਉਹ ਸਿਰਫ ਵੇਦ ਕੱਢ ਕੇ ਲਿਆ ਲਿਖਿਆ ਹੋਇਆ ਸਮੁੰਦਰ ਚੋਂ। ਇੱਕ ਬੜਾ ਅਵਤਾਰ ਹੈ ਹੋਰ, ਉਹ ਵੀ ਬੜਾ ਵੀ ਇਹਦਾ ਹੀ ਸ਼ਿਵ ਜੀ ਦਾ ਹੀ ਚੇਲਿਆਂ ਦੇ ਵਿੱਚੋਂ ਆਇਆ ਹੈ, ਕਿਉਂਕਿ ਸੂਅਰ ਮੁਸਲਮਾਨ ਨਾਲ ਅਟੈਚ ਹੈ। ਇਹ ਮੁਸਲਮਾਨ ਸਾਰੇ ਸੂਅਰ ਨੂੰ ਮਤਲਬ ਇਹ ਬਰਾ ਨੂੰ ਸੂਅਰ ਕਹਿੰਦੇ ਨੇ, ਸੂਅਰ ਨੂੰ ਬਰਾ ਵੀ ਸੂਰ ਦਾ ਅਵਤਾਰ ਸੀ ਉਹ। ਅਸਲ ਸੂਰ ਦਾ ਨਹੀਂ ਹੋਣਾ ਅਵਤਾਰ, ਉਹ ਮੁਸਲਮਾਨ ਧੜੇ ਵਾਲਾ ਹੈ। ਇੱਕ ਸ਼ੁੱਕਰ ਹੈ, ਇੱਕ ਇਹਨਾਂ ਦਾ ਹੈਗਾ ਬ੍ਰਹਸਪਤ, ਦੋ ਗੁਰੂ ਨੇ। ਬ੍ਰਹਸਪਤ ਦਾ ਗੁਰੂ ਹੈ, ਦੇਵਤੇ ਮੰਨਦੇ ਨੇ। ਜਿਹੜਾ ਸ਼ੁੱਕਰ ਹੈ ਉਹਨੂੰ ਮੁਸਲਮਾਨ ਮੰਨਦੇ ਨੇ।
ਅਵਤਾਰ ਹੈ ਦੋ ਇੱਕੋ ਹੀ, ਦੋ ਰਿਸ਼ੀ ਨੇ। ਦੇਖੋ ਦੋ ਰਿਸ਼ੀ ਨੇ, ਸ਼ੁਕਰ ਔਰ ਬ੍ਰਹਸਪਤੀ। ਉਹ ਸ਼ੁਕਰ ਨੂੰ ਮੰਨਦੇ ਨੇ, ਬ੍ਰਹਸਪਤੀ ਨੂੰ ਮੰਨਦੇ ਨੇ। ਫਿਰ ਇਹਨਾਂ 'ਚ ਫਰਕ ਕੀ ਹੋਇਆ? ਕੁਝ ਵੀ ਨਹੀਂ।
ਸ਼ੁੱਕਰ ਨੂੰ ਕਹਿੰਦੇ ਨੇ ਦੈਤਿਆ Guru ਸ਼ੁਕਰਾਚਾਰਿਆ, ਜਿਹੜਾ ਦੈਂਤਾਂ ਦਾ Guru ਹੈ।
ਆ ਉਹੀ, ਹਾਂ ਹਾਂ ਉਹੀ ਹੈ, ਉੱਥੋਂ ਹੀ ਆਏ ਨੇ। ਦੱਤ ਦੇ ਵਿੱਚੋਂ ਤਾਂ ਤਿੰਨੇ ਨੇ, ਪਰ ਦੱਤ ਵਾਲਾ ਸਰੂਪ ਹੈ ਜਿਹੜਾ ਉਹ ਸਿਰਫ ਸ਼ਿਵ ਨੇ ਰੱਖਿਆ। ਦੱਤ ਦੇ ਨੇੜੇ ਦਾ ਜਿਹੜਾ ਸੁਭਾਅ ਹੈ ਸਭ ਤੋਂ ਗੁਣ ਉਹ ਸ਼ਿਵ ਚ। ਇਹ ਜਿਹੜੇ ਉਦੋਂ ਨਰਮ ਰੂਪ ਨੇ, ਵਿਸ਼ਨੂੰ ਹੈ ਖੇਤੀ ਖੂਤੀ ਕਰਨੀ, ਆ ਗਿਆ ਲਾਲਚ ਥੱਲੇ ਦੇ ਪਿਆ, ਤਿਆਗ ਦੋਹਾਂ ਚ ਨਹੀਂ ਰਿਹਾ। ਉਹ ਤਿਆਗ ਜਿਹੜਾ ਹੈ ਉਹ ਦੱਤ ਕੋਲੇ, ਸ਼ਿਵ ਵਾਲਿਆਂ ਕੋਲੇ, ਬਾਕੀ ਤਿਆਗ ਛੱਡ ਗਏ। ਬ੍ਰਹਮਾ ਵੀ ਤਿਆਗ ਛੱਡ ਗਿਆ, ਵਿਸ਼ਨੂੰ ਵੀ ਤਿਆਗ ਛੱਡ ਗਿਆ। ਸੰਸਾਰੀ ਸੁੱਖ, ਅਲਪ ਸੁੱਖ ਜਿਹੜੇ ਨੇ ਉਧਰ ਨੂੰ ਝੁਕ ਗਏ, ਜਿਹੜੇ ਛੱਡਣੇ ਸੀ। ਅਲਪ ਸੁੱਖ ਛਾੜ ਪਰਮ ਸੁੱਖ ਪਾਵਾ। ਜੇ ਅਲਪ ਸੁੱਖ ਦਾ ਤਿਆਗ ਕਰੇਗਾ ਤਾਂ ਪਰਮ ਸੁੱਖ ਮਿਲੂਗਾ, ਨਹੀਂ ਮਿਲਣਾ ਹੀ ਨਹੀਂ। ਇਹਨਾਂ ਨੇ ਪਰਮ ਸੁੱਖ ਦਾ ਤਿਆਗ ਕੀਤਾ ਹੋਇਆ, ਬ੍ਰਹਮਾ ਨੇ ਵੀ, ਵਿਸ਼ਨੂੰ ਨੇ ਵੀ। ਉਹ ਕਬੀਰ ਨੇ ਕਹੀ ਹੈ ਨਾ, ਹਾਂ ਸੁੱਖ ਮੰਗਤ ਦੁੱਖ ਆਗੇ ਆਵੈ। ਜੇ ਸੁੱਖ ਮੰਗ ਲਈਏ ਉਹਦੇ ਬਾਅਦ ਦੁੱਖ ਵੀ ਮਿਲਣ ਦੀ ਸੰਭਾਵਨਾ ਹੈ ਅੱਗੇ। ਜਾਂ ਤਾਂ ਐਸਾ ਸੁੱਖ ਮੰਗੋ ਜਿਹਦੇ ਬਾਅਦ ਦੁੱਖ ਹੋਵੇ ਹੀ ਨਾ। ਜੇ ਦੁੱਖ ਦੀ ਸੰਭਾਵਨਾ ਤੁਸੀਂ ਥੋੜੀ ਦੇਰ ਦਾ ਕਿਸੇ ਚੀਜ਼ ਦਾ ਸੁੱਖ ਮੰਗੋ, ਐਸਾ ਸੁੱਖ ਮੈਨੂੰ ਨਹੀਂ ਚਾਹੀਦਾ। ਜਿਹਦੇ ਸੁੱਖ ਤੇ ਬਾਅਦ ਦੁੱਖ ਆ ਜਾਵੇ, ਉਹ ਸੁੱਖ ਮੈਂ ਨਹੀਂ ਮੰਗਦਾ। ਜਿਸ ਸੁੱਖ ਤੇ ਸ਼ਿਵ ਬ੍ਰਹਮ ਡਰਾਨੋ, ਬ੍ਰਹਮਾ ਵੀ ਡਰਦਾ ਵੈਸੇ ਸੁੱਖ ਤੇ, ਉਹ ਡਰਦਾ ਹੈ, ਉਹ ਸਾਵਧਾਨ ਹੈ ਸੁੱਖ ਤੇ। ਬ੍ਰਹਮ ਗਿਆਨੀ ਵਿਸ਼ਨੂੰ ਜਿਹੜਾ ਸਾਵਧਾਨ ਨਹੀਂ ਹੈ, ਬ੍ਰਹਮ ਗਿਆਨੀ ਸਾਵਧਾਨ ਹੈ ਸੁੱਖ ਤੇ। ਉਹ ਸੁੱਖਾਂ ਦੇ ਵਸ ਨਹੀਂ ਹੁੰਦਾ, ਦੁੱਖਾਂ ਤੋਂ ਘਬਰਾਉਂਦਾ ਨਹੀਂ। ਉਹ ਬੰਦਾ ਦੁੱਖ ਦਾਰੂ ਸੁੱਖ ਰੋਗ ਪਿਆ। ਬ੍ਰਹਮ ਗਿਆਨੀ ਤਾਂ ਜੇ ਇਹ ਨਹੀਂ ਮੰਨਦਾ, ਬ੍ਰਹਮ ਗਿਆਨੀ ਨਹੀਂ ਹੈ ਉਹ। ਬ੍ਰਹਮ ਗਿਆਨ Gurbani ਹੈ, ਬ੍ਰਹਮ ਗਿਆਨੀ ਦੀ ਭਾਸ਼ਾ ਇਹ ਹੋਣੀ ਚਾਹੀਦੀ ਹੈ, ਸਾਡੇ ਘਰ ਦੀ ਭਾਸ਼ਾ ਹੋਣੀ ਚਾਹੀਦੀ ਹੈ, ਸਮਾਜਿਕ ਭਾਸ਼ਾ ਇਹ ਹੈ ਅਸਲ 'ਚ। ਜੇ ਭਾਸ਼ਾ ਇਹੋ ਜਿਹਾ ਸਤਯੁਗ ਹੈ, ਹੋਰ ਕੀ ਭਾਸ਼ਾ ਹੀ ਆਤ ਨਹੀਂ ਦਿੰਦੀ ਸਾਡੀ ਕੁਛ ਕਰਨ ਨੂੰ ਗਲਤ। ਅਵਿਦਿਆ ਹੋ ਗਈ, ਅਵਿਦਿਆ ਹਿਤਕੀਨ, ਵਿੱਦਿਆ ਛੱਡ ਕੇ, ਬ੍ਰਹਮ ਵਿੱਦਿਆ ਛੱਡ ਕੇ ਵਿੱਦਿਆ ਲੈ ਲਈ, ਇਹਨੂੰ ਆਪਣਾ ਹਿਤਕਾਰੀ ਮੰਨ ਲਿਆ ਵੀ ਇਹ ਅਲਪ ਸੁੱਖ ਨੇ, ਜ਼ਿੰਦਗੀ ਸੌਖੀ ਕੱਟੂ, ਮੁਸ਼ਕਲਾਂ ਤੋਂ ਬਚ ਜਾਵਾਂਗੇ। ਸਿਆਲ ਦੇ ਮਹੀਨੇ ਆ ਜਿਹੜਾ ਸੇਕ ਕੇ ਕੱਢਦੇ ਆ ਬਾਹਰ, ਮੀਂਹ ਪੈਣ ਲੱਗ ਜਾਂਦਾ ਬਾਹਰ, ਤਬਾਹੀ ਪੜਦੇ ਆ, ਇਹ ਤਾਂ ਘਰ ਬਣਾ ਲਓ, ਛੋਟਾ ਮੋਟਾ ਛੱਪਰੇ ਪਾ ਲਓ। ਬਸ ਜਾਂਦਾ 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 ਜਾਂਦਾ, ਕੱਚਾ ਕੱਚਾ ਹਰ ਸਾਲ ਲਿਪਣਾ ਪੈਂਦਾ, ਹੁਣ ਪੱਕਾ ਬਣਾਓ। ਪੱਕਾ ਚੰਗਾ ਨਹੀਂ ਲੱਗਦਾ, ਪੱਥਰ ਲਾਓ, ਪਲਾਸਟਰ ਕਰੋ। ਜਦੋਂ ਉਹ ਕਹਿੰਦਾ ਉਹ ਨਾਲ ਲੱਗਦਾ ਕਿੱਲਾ ਲੈਣਾ, ਬਾਪੂ ਨੂੰ ਉਹਨੇ ਫੋਨ ਕੀਤਾ, ਉਹ ਸੀ ਮੇਜਰ, ਉਹ ਕਹਿੰਦਾ ਵੀ ਅੱਗੇ ਜ਼ਮੀਨ ਤੇਰੇ ਕੋਲ ਥੋੜੀ ਹੈ। ਉਹ ਕਹਿੰਦਾ ਨਹੀਂ ਨਾਲ ਲੱਗਦਾ। ਕਹਿੰਦਾ ਨਾਲ ਲੱਗਦਾ ਚੰਡੀਗੜ੍ਹ ਪਹੁੰਚ ਜਾਏਗਾ। ਜੇ ਨਾਲ ਲੱਗਦਾ ਲਿਆ ਫਿਰ ਚੰਡੀਗੜ੍ਹ ਚਲੇ ਜਾਏਗਾ, ਤੂੰ ਰਹਿਣ ਦੇ। ਉਹ ਨਾਲ ਉਹ ਆਹ ਲੈ ਲਿਆ, ਗਾਹਾਂ ਦਾ ਨਾਲ ਲੱਗ ਗਿਆ, ਆਹ ਲੈ ਲਿਆ, ਇੱਧਰ ਇੱਧਰ ਦੋ ਤਿੰਨ ਹੋਰ ਲੱਗੇ, ਤਿੰਨ ਪਾਸੇ ਨਾਲ।
ਵਧੀ ਜਾਣੀ ਗਿਣਤੀ।
ਆਪਣੇ ਤਾਂ ਇੱਥੇ ਨਾਲ ਲੱਗਦਾ ਤਾਂ ਆਹ ਲੈ ਲਿਆ, ਤਿੰਨ ਹੋਰ ਨਾਲ ਲੱਗ ਗਏ, ਉਹ ਵੀ ਲੈ। ਉਹ ਕਹਿੰਦੇ ਵੀ ਹੁਣ ਨਾਲ ਲੱਗਦਾ ਲੈਣਾ ਹੀ ਪਊਗਾ। ਉਹ ਕਹਿੰਦਾ ਚੰਡੀਗੜ੍ਹ ਪਹੁੰਚੇਗਾ ਫਿਰ। ਇਸ ਕਰਕੇ ਇਹ ਜਿਹੜਾ ਆਦਮੀ ਚਲਾ ਗਿਆ ਸੋਨੇ ਦੇ ਸੀਤਾ ਹਰਨ, ਉਹ ਜਿਹੜਾ ਸੋਨੇ ਦੇ ਮਿਰਗ ਪਿੱਛੇ ਭੇਜਿਆ ਨਾ ਰਾਮ ਨੂੰ, ਇਹ ਰਾਮ ਸੋਨੇ ਦੇ ਮਿਰਗ ਪਿੱਛੇ ਭੱਜਿਆ ਹੋਇਆ, ਇਹ ਮਿਰਗ ਸੋਨੇ ਦਾ ਫੜ ਲਓ। ਰਾਵਣ ਦਾ ਜਾਣਦਾ, ਰਾਵਣ ਵੀ ਗ੍ਰਸਤੀ ਹੈ ਪਰ ਫਸਦਾ ਨਹੀਂ ਹੈ, ਉਹ ਨਹੀਂ ਫਸਦਾ, ਉਹ ਨਹੀਂ ਪਰਵਾਹ ਕਰਦੇ। ਉਹ ਇਹ ਦੇਵਤੇ ਜਿਹੜੇ ਨੇ ਉਹ ਕਹਿੰਦੇ ਨੇ ਸੋਨੇ ਦੀ ਲੰਕਾ ਸੀ, ਸੋਨੇ ਦੀ ਕਾਹਨੂੰ ਸੀ ਲੰਕਾ, ਉਹਦੇ ਅੰਦਰ ਇਹ ਸੋਨਾ ਸੀ ਸਾਰਿਆਂ ਦੇ, ਕੰਚਨ ਦੇਹੀ ਸੀ ਸਾਰਿਆਂ ਦੀ। ਉਹ ਬੰਦੇ ਤੇ ਜਿਹੜੀ ਦੇਹੀ ਹੈ ਬਾਹਰਲੀ ਵਿਦੇਹੀ ਹੈ, ਅੰਦਰ ਕੰਚਨ ਦੇਹੀ ਹੈ। ਸਾਰੀ ਲੰਕਾ ਦੇ ਬੰਦੇ ਤੇ ਇਹ ਤਾਂ ਸੋਨੇ ਦੀ ਲੰਕਾ ਸੀ, ਉਹ ਸੋਨੇ ਦੀ ਲੰਕਾ ਸੀਗੀ, ਉਹ ਕੰਚਨ ਦੇਹੀ ਨਹੀਂ। ਲਿਵ ਲਾਵੋ ਤਿਸ ਰਾਮ ਨਹੀਂ। ਜੇ ਪ੍ਰਸਾਦ ਸੋਨਾ ਨਹੀਂ ਹੁੰਦਾ, ਸੋਨਾ ਇਹ ਕਹਿੰਦੇ ਨੇ ਹੁੰਦਾ ਜਿਹਦੇ ਚ ਕੱਚ ਨਾ ਰਹੇ, ਅੰਦਰੋਂ ਬਾਹਰੋਂ ਇੱਕੋ ਜਿਹਾ ਹੋਵੇ, ਪੱਕਾ ਮਜ਼ਬੂਤ, ਮਨ ਹੋਰ ਚ ਮੁਖ ਹੋਰ ਨਾ ਹੋਵੇ, ਉਹ ਕੰਚਨ ਦੇਹੀ ਹੁੰਦੀ। ਪੱਕੋ ਪੱਕੀ ਸੱਚ ਹੋਵੇ ਪੂਰਾ, ਝੂਠ ਨਾ ਹੋਵੇ ਵਿੱਚ। ਹੁਣ ਸੋਨੇ ਨੂੰ ਜੇ ਆਪਾਂ ਕਿਸੇ ਚੀਜ਼ ਨੂੰ ਆਪਾਂ ਧਾਤੂ ਨੂੰ ਜ਼ਿਆਦਾ ਆਪਾਂ ਗਰਮ ਕਰਦੇ, ਮੈਲਟ ਹੁੰਦੀ ਹੈ, ਉਹ ਘਟ ਜਾਂਦੀ। ਲੋਹਾ ਜ਼ਿਆਦਾ ਘਟਦਾ ਸਭ ਤੋਂ, ਹੋਰ ਵੀ ਧਾਤੂ ਘਟਦੀਆਂ ਨੇ, ਸੋਨਾ ਨਹੀਂ ਘਟਦਾ ਜਿੰਨੀ ਵਾਰ ਮਰਜ਼ੀ ਇਹਨੂੰ ਪਿਘਲਾ ਲੈ। ਇਸ ਕਰਕੇ ਇਹਨੂੰ ਕੰਚਨ ਕਹਿੰਦੇ ਨੇ।
ਸੋਨਾ ਘਟਦਾ ਨਹੀਂ ਤੇ ਕਾਟ ਕਾਹਦੀ ਕੱਟਦੇ ਨੇ ਫਿਰ?
ਨਾ, ਉਹ ਗੱਲ ਹੋਰ ਹੈ। ਉਹਨਾਂ ਤਾਂਬਾ ਪਾਇਆ ਹੁੰਦਾ ਵਿੱਚ ਉਹਦਾ ਟਾਂਕੇ 'ਚ, ਉਹ ਕੱਟਦੇ ਨੇ। ਜਾਂ ਟਾਂਕਾ ਲਾਉਂਦੇ ਤਾਂਬੇ ਬਿਨਾਂ ਨਹੀਂ ਲੱਗਦਾ ਸੋਨੇ ਨੂੰ। ਉਹ ਜਿੰਨਾ ਟਾਂਕੇ 'ਚ ਸੋਨਾ ਲੱਗੇ ਤਾਂਬਾ ਲੱਗਿਆ ਹੋਇਆ, ਉਹ ਗਰਮ ਹੋ ਜਾਂਦਾ, ਤਾਂਬਾ ਬਾਹਰ ਆ ਜਾਣਾ।